ਇਹ ਅੱਜ ਇਹ ਆਏ ਨੇ ਪੰਜਾਬ ਤੋਂ ਤੇ ਫੈਮਿਲੀ ਅਪਰੋਕਸ 1.5 ਸਾਲ, ਕਿੰਨੇ ਕੁ ਸਾਲ ਬਾਅਦ ਮਿਲ ਰਹੇ ਹੋ ਭਾਗੋ ਨੂੰ? 1.5 ਸਾਲ ਬਾਅਦ। ਚਲੋ ਆਓ ਆਪਾਂ ਇੱਕ ਵਾਰੀ ਮਿਲਾਉਂਦੇ ਹਾਂ, ਆ ਜਾਓ। ਹੈਂ, ਮਿਲ ਲਿਆ?
ਭਾਗੋ ਇਹ ਫੁੱਫਾ ਹੈ ਮੇਰਾ।
ਕੌਣ ਹੈਗਾ ਇਹ? ਫੁੱਫਾ ਹੈਗਾ ਤੇਰਾ?
ਹਾਂਜੀ।
ਕਮਾਲ ਹੈ ਫਿਰ, ਵਧਾਈਆਂ ਹੋਣ। ਹੈਂ?
ਵਧਾਈ।
ਇਹ ਕਿੱਥੇ ਸੀ ਇੰਨੇ ਸਾਲ? ਕਹਿੰਦਾ 1.5 ਸਾਲ ਤੂੰ ਬਾਹਰ ਹੀ ਰਿਹਾ।
ਆ ਰਹਿੰਦਾ ਉਰਲੇ ਪਾਸੇ।
ਉਰਲੇ ਪਾਸੇ ਰਹਿੰਦਾ?
ਹਾਂਜੀ।
ਨਾ, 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 ਇਹ ਪੰਜਾਬ 'ਚ ਰਹਿੰਦਾ, ਪੰਜਾਬ 'ਚ।
ਪੰਜਾਬ 'ਚ ਉੱਥੇ ਰਹਿੰਦਾ, ਸਾਡੇ ਨਾਲ ਹੀ ਰੋਪੜ।
ਰੋਪੜ ਰਹਿੰਦਾ? ਹਾਂਜੀ। ਦੇਖ ਦੇਖ, ਕਿੰਨੇ ਸਾਲਾਂ ਬਾਅਦ ਆਏ ਨੇ।
ਹਾਂ।
ਤੇ ਤੁਸੀਂ ਕੀ ਨਾਂ ਕੀ ਹੈ ਫੁੱਫੜ ਦਾ?
ਕਿੰਨੇ ਸਾਲਾਂ ਬਾਅਦ ਆਇਆ। ਇਹਦਾ ਨਾਂ ਬਸ਼ੀਰ ਹੈਗਾ।
ਹੈਂ?
ਬਸ਼ੀਰ।
ਬਸ਼ੀਰ ਖਾਨ।
ਹਾਂ।
ਤੇ ਇਹਨਾਂ ਦਾ?
ਸ਼ਫੀ।
ਸ਼ਫੀ ਖਾਨ।
ਇਹ ਵੀ ਲੱਗਦਾ ਕੁਛ ਤੇਰਾ?
ਆਹੋ।
ਇਹ ਕੀ ਹੈ?
ਇਹ ਰਿਸ਼ਤੇਦਾਰ ਹੀ ਹੈ।
ਰਿਸ਼ਤੇਦਾਰ ਹੈ। ਚਲੋ ਜੀ, ਬਹੁਤ ਬਹੁਤ ਵਧਾਈ। ਮਿਲਣਾ ਨਹੀਂ, ਜੱਫੀ ਤੇ ਪਾ ਲਓ ਫਿਰ, ਕਿੰਨੇ ਦਿਨਾਂ ਬਾਅਦ ਮਿਲ ਰਹੇ। ਆ ਵੀ, ਆ ਬਾਪੂ ਜੀ, ਇਹ ਦੇਖੋ ਜੀ। ਹਾਂਜੀ, ਹਾਂਜੀ, ਇਹ 1.5 ਸਾਲ ਬਾਅਦ ਮਿਲਦਾ ਪਿਆ ਘਰਦਿਆਂ ਦੇ ਨਾਲ। ਇਹ ਭਾਗੋ।
ਇਹ ਫੁੱਫਾ ਆਇਆ ਜੀ।
ਕੌਣ?
ਹਾਂਜੀ।
ਫੁੱਫਾ, ਫੁੱਫਾ।
ਫੁੱਫਾ ਜੀ?
ਹਾਂ।
ਇਹ ਕੌਣ?
ਇਹ ਰਿਸ਼ਤੇਦਾਰ ਹੈ।
ਅੱਛਾ, ਰਿਸ਼ਤੇਦਾਰ ਹੀ?
ਹਾਂਜੀ।
ਸਾਰਿਆਂ ਨੂੰ ਪਛਾਣ ਲਿਆ।
ਹਾਂਜੀ।
ਠੀਕ ਹੈ, ਠੀਕ ਹੈ। ਹੁਣ ਇੱਥੇ ਰਹਿਣਾ ਕਿ ਜਾਣਾ ਪਹਿਲੇ?
ਡੇਰੇ ਚੱਲੋ, ਡੇਰੇ ਚੱਲੋ।
ਜਾਣਾ ਕਿ ਇੱਥੇ ਰਹਿਣਾ ਈ ਭਾਗੋ?
ਚੱਲਣਾ।
ਇੱਥੇ ਰਹਿ ਯਾਰ।
ਇੱਥੇ ਰਹਿ।
ਇੱਥੇ ਰਹਿ ਜਾਂਦੇ। ਅੱਛਾ, ਮੈਂ ਪੁੱਛ ਰਿਹਾ ਸੀ ਕਿ ਇਹ ਘਰੋਂ ਕਿਵੇਂ ਨਿਕਲਿਆ, ਕੀ ਹੋਇਆ ਕੀ?
ਇਹਦੇ ਥੋੜ੍ਹਾ ਜਿਹਾ ਜਿਵੇਂ ਦਿਮਾਗ 'ਚ ਉਦਾਂ ਫਾਲਟ ਜਿਹਾ ਹੈ ਨਾ, ਉਸੇ ਕਰਕੇ ਬਸ ਉਦਾਂ ਹੀ ਘਰ ਰਹਿੰਦੇ ਸੀ, ਨਿਕਲ ਗਿਆ ਸੀ।
ਤੇ ਇਹਦੇ ਬਾਪੂ?
ਬਾਪੂ ਇਹ ਉਧਰ ਹਾਜੀਪੁਰ ਰਹਿੰਦੇ ਆ।
ਹਾਜੀਪੁਰ ਦਾ ਰਹਿਣ ਵਾਲਾ ਹੈਗਾ, ਹੈਂ?
ਹਾਂਜੀ।
ਤੇ ਇਹ ਕਹਿੰਦੇ ਬਾਪੂ ਦੀ ਵੀ ਬੜੀ ਇਹਨੂੰ ਯਾਦ ਕਰ ਕਰਕੇ ਸਦਮੇ ਦੇ ਨਾਲ ਗੁਜ਼ਰ ਗਿਆ। ਕੀ ਹੋਇਆ ਕੀ ਸੀ?
ਬੜੀ ਪਰੇਸ਼ਾਨ ਹੋਇਆ।
ਕੀ ਕਹਿ ਰਹੇ ਹੋ?
ਇਹਦੇ ਹੀ ਕਰਕੇ ਪਰੇਸ਼ਾਨ ਸੀ।
ਇਹਦੇ ਕਰਕੇ ਹੀ ਪਰੇਸ਼ਾਨ ਸੀ?
ਹਾਂਜੀ, ਮਿਲਿਆ ਨਹੀਂ ਨਾ।
ਇਹ ਮਿਲਿਆ ਨਹੀਂ?
ਹਾਂਜੀ।
ਤੇ ਜਿਸ ਕਾਰਨ ਉਹ ਚੱਲ ਵਸੇ।
ਇਹਨੂੰ ਹੁਣ ਪਤਾ ਨਹੀਂ ਹੈ, ਹੁਣ ਮੰਮੀ ਹੈ ਘਰਾਂ, ਭਰਾ ਨੇ, ਭੈਣ ਹੈ।
ਬਾਪੂ ਕਹਿੰਦੇ ਕਿ ਇਹਦੀ ਇਹਦੇ ਸਦਮੇ 'ਚ ਚਲਾ ਗਿਆ।
ਅੱਛਾ, ਇਹ ਸਦਮੇ 'ਚ ਚਲਾ। ਥੋੜ੍ਹਾ ਪਹਿਲੇ ਪਤਾ ਲੱਗ ਜਾਂਦਾ ਤਾਂ ਬਾਪੂ ਵੀ ਬਚ ਜਾਂਦਾ, ਹੈ ਨਾ। ਬਸ ਇਹ ਵੀ ਦੇਖੋ ਖੇਡ ਉੱਪਰ ਵਾਲੇ ਦੀ। ਬੱਚਿਆਂ ਨਾਲ ਮੋਹ ਬੜਾ ਹੁੰਦਾ ਨਾ ਮਾਂ ਬਾਪ ਦਾ। ਇਹ ਹੁਣ ਨਿਕਲ ਆਇਆ, ਚਲੋ ਇੱਥੇ ਹੁਣ ਇੱਥੇ ਹੈ ਤੇ ਸਹੀ, ਸਾਡੇ ਕੋਲ ਵੀ ਹੋ ਗਏ ਕਾਫੀ ਦੇਰ ਇਹਨੂੰ।
ਮੇਰੇ ਹਿਸਾਬ ਨਾਲ 6, 7, 7-8 ਮਹੀਨੇ ਹੋ ਗਏ।
7-8 ਮਹੀਨੇ ਹੋ ਗਏ। ਬਾਕੀ ਪਹਿਲੇ ਸੜਕਾਂ ਤੇ ਰਿਹਾ।
ਬੜੀ ਮਿਹਰਬਾਨੀ ਤੁਹਾਡੀ।
ਚਲੋ, ਮਹਾਰਾਜ ਦਾ ਤਰਸ ਹੈਗਾ ਜੀ।
ਉੱਪਰ ਵਾਲੇ ਦਾ ਜੀ।
ਚਲਾਂ ਰਾਂਝਾ ਨੂੰ ਮਿਲਣੋ।
ਰਾਂਝਾ ਮਿਲਣੋ?
ਅਲੀ।
ਤੇ ਕਿਹੜੀ ਭਾਸ਼ਾ ਬੋਲਣ ਡਏ ਨੇ?
ਇਹਨਾਂ ਦੀ ਦੂਜੀ ਭਾਸ਼ਾ।
ਲਹਿੰਦੀ ਭਾਸ਼ਾ?
ਨਹੀਂ, ਇਹਨਾਂ ਦਾ ਹੋਰ ਹੈ, ਇਹਨਾਂ ਦਾ ਅਲੱਗ ਹੋ ਗਿਆ।
ਮੈਂ ਤੇ ਇਹੀ ਕਹਿੰਦਾ, ਦੇਖੋ, ਇਹਦਾ ਬਾਪੂ, ਇਹਦੀ ਜੇ ਇਹ ਪਹਿਲੇ ਰਿਕਵਰ ਹੋ ਜਾਂਦਾ, ਥੋੜ੍ਹਾ ਐਡਰੈਸ ਦੱਸ ਦਿੰਦਾ, ਅਸੀਂ ਜਲਦੀ ਭੇਜ ਦੇਣਾ ਸੀ। ਤੇ ਕਿੰਨੇ ਕੁ ਸਾਲ ਹੋ ਗਏ ਬਾਪੂ ਨੂੰ, ਕਿੰਨੇ ਦਿਨ ਹੋ ਗਏ?
ਉਹਨੂੰ ਹੋ ਗਏ ਤਕਰੀਬਨ 6-7 ਮਹੀਨੇ ਹੋ ਗਏ।
7।
ਬਸ ਉਹ 5, 7, 6 ਮਹੀਨੇ ਉਡੀਕ ਸਕਿਆ ਵਿਚਾਰਾ।
ਹਾਂ, ਜੇ ਸਾਡੇ ਕੋਲ ਹੁੰਦਾ, ਸਾਡੇ ਕੋਲ ਆ ਤੇ ਗਏ ਪਰ ਰਿਕਵਰੀ ਨਹੀਂ ਹੋਈ ਮੈਮਰੀ ਦੀ ਨਾ, ਥੋੜੇ ਦਿਨ ਲੱਗ ਗਏ ਇਹਨੂੰ ਦੱਸਣ ਨੂੰ।
ਇਹਨੂੰ ਨਾ ਦੱਸਿਆ, ਦੱਸ ਨਹੀਂ ਸਕਿਆ ਸ਼ੁਰੂ ਚ।
ਹਾਂਜੀ ਹਾਂਜੀ ਹਾਂਜੀ।
ਹੁਣ ਜਿਵੇਂ ਹੁਣ ਦੱਸਿਆ ਤਾਂ ਹੁਣ
ਫਿਰ ਅਸੀਂ ਲੱਭ ਲਿਆ ਜੀ ਘਰ, ਮਹਾਰਾਜ ਤਰਸ ਹੈ।
ਹੁਣ ਤਾਂ ਠੀਕ ਹੈ ਬਿਲਕੁਲ।
ਚਲੋ ਚੱਲ, ਮੰਮੀ ਹੈਗੀ, ਮੰਮੀ ਨੂੰ ਮਿਲ ਲੂਗਾ।
ਇਹਦੀ ਦਵਾਈ ਰੱਖਿਓ ਰੈਗੂਲਰ, ਹੈ ਨਾ।
ਮੈਨੂੰ ਲੱਗਦਾ ਜਿਹੜੇ ਸਾਡੇ ਸੁਭਾਸ਼ ਜੀ ਹੈਗੇ, ਸ਼ਾਇਦ ਉਹਨਾਂ ਨੇ help ਕੀਤੀ ਜਾਂ ਕ੍ਰਾਈਮ ਬ੍ਰਾਂਚ, ਇਹਨਾਂ ਦੇ help ਨਾਲ ਹੀ ਮਿਲਦੇ ਨੇ ਬੰਦੇ।
ਮੰਮੀ ਹੈ, ਭਰਾ ਨੇ। ਹਾਂਜੀ
ਤੇ ਤੁਸੀਂ ਇਹਨਾਂ ਨੂੰ ਉਹ ਮੈਡੀਸਿਨ ਇਹਨਾਂ ਦੀ ਬੰਦ ਕਰਿਓ। ਦਵਾਈ ਜਿਹੜੀ ਹੈ ਨਾ, ਉਹ ਰੈਗੂਲਰ ਰੱਖਣੀ ਹੈ।
ਹਾਂਜੀ।
ਦਵਾਈ ਦੱਸ ਦੇਗਾ ਤੁਹਾਨੂੰ ਬੇਟਾ ਵੀ ਕਿਹੜੀ ਦਵਾਈ।
ਤੂੰ ਵੇਖੀ ਕੀ ਜਾਂਦਾ ਹੈ? ਹੈਂ ਫੁੱਫੜ ਵੱਲ ਹੈਂ,
ਦੇਰ ਹੋ ਗਈ ਦੇਖੇ ਨੂੰ, ਤਾਂ ਕਰਕੇ ਦੇਖਦਾ ਹੈ।
ਪਛਾਣ ਲਿਆ ਜੀ?
ਦੇਰ ਹੋ ਗਈ ਜ਼ਿਆਦਾ।
ਬੜੀ ਦੇਰ ਹੋ ਗਿਆ।
ਹਾਂ।
ਭਾਗੂ, ਪਛਾਣੇ ਕਿ ਨਹੀਂ? ਆਪਣੇ ਨੇ ਬੰਦੇ ਕਿ ਕੋਈ ਹੋਰ, ਤੈਨੂੰ ਹੋਰ ਹੀ ਨਾ ਕੋਈ ਲੈ ਜੇ?
ਆਪਣੇ ਹੀ, ਆਪਣੇ ਹੀ।
ਅੱਛਾ।
ਚਲੋ ਮਹਾਰਾਜ ਦਾ ਤਰਸ ਹੈਗਾ। ਮੇਰਾ ਹੀ ਆਪ ਜੀ ਨੂੰ ਸੰਦੇਸ਼ ਹੈਗਾ ਕਿ ਕੋਈ ਵੀ ਸੜਕ ਤੇ ਲੱਭੇ, ਉਹਨੂੰ ਘਰ ਪਹੁੰਚਾਇਆ ਜਾਏ ਜੀ। ਜੇ ਕੋਈ ਵੀ ਨਿਕਲ ਜਾਂਦਾ, ਲੱਭਿਆ ਤਾਂ ਬਹੁਤ ਹੋਣਾ ਤੁਸੀਂ ਮੈਨੂੰ ਲੱਗਦਾ।
ਠੀਕ ਹੈ। ਨਹੀਂ, ਲੱਭਿਆ ਬੜਾ।
ਅੱਛਾ,
ਫਿਰ ਇਹ ਪਿਛਲੇ ਸਾਲ ਪਾਣੀ ਆਇਆ ਸੀ ਨਾ, ਹੜ੍ਹ ਆਇਆ ਸੀ, ਤੇ ਅਸੀਂ ਸੋਚਿਆ ਵੀ ਕਿਤੇ ਪਾਣੀ ਪੂਣੀ 'ਚ ਹੜ੍ਹ ਗਿਆ ਜਾਂ
ਹਾਂ,
ਰੁੜ ਗਿਆ, ਪਾਣੀ 'ਚ
ਰੁੜ ਗਿਆ।
ਕੀ ਚੱਕਰ ਹੈ, ਕਈ
ਰੁੜ ਗਿਆ।
ਹਾਂ,
ਪਰੇਸ਼ਾਨੀਆਂ ਡੈਡੀ ਲੈ ਗਿਆ ਇਹਦਾ।
ਉਹ ਐਸੀ ਸੋਚ ਚ ਕਿ ਰੁੜ ਨਾ ਗਿਆ ਹੋਇਆ ਹਨਾ।
ਆ ਪਾਣੀ 'ਚ ਰੁੜ ਗਿਆ।
ਹਾਂਜੀ
ਉਹ ਜਦੋਂ ਆਪਣਾ ਗਿਆ ਹੋਇਆ ਨਾ, ਫਿਰ ਬੜਾ ਦਰਦ ਹੁੰਦਾ।
ਹਾਂ, ਜਿਹਦਾ ਆਪਣਾ ਗਿਆ, ਅਸਲੀ ਦਰਦ ਤੇ ਉੱਥੇ ਹੁੰਦਾ ਹੈ। ਕਹਿਣਾ ਸੌਖਾ ਜੀ, ਹੈ ਨਾ ਜੀ?
ਹਾਂਜੀ।
ਚਲੋ ਮਹਾਰਾਜ ਕਰੇ ਆਪਣਾ। ਹੁਣ ਨਾ ਨਿਕਲੀ ਭਾਗੂ, ਨਿਕਲਿਆ ਘਰੋਂ?
ਭਾਗੋ,
ਘਰੋਂ ਤਾਂ ਨਿਕਲ ਲੱਗਾ?
ਤੇਰਾ ਬਾਪੂ ਜਿਹੜਾ ਹੈਗਾ ਨਾ, ਹੁਣ ਉਹ ਰਿਹਾ ਨਹੀਂ, ਟੁਰ ਗਿਆ ਉੱਪਰ, ਤੈਨੂੰ ਲੱਭਦਾ ਲੱਭਦਾ।
ਟੁਰ ਗਏ।
ਚੱਲ ਕੋਈ ਨਹੀਂ,
ਚੱਲ ਮੰਮੀ ਹੈ ਘਰ, ਭਰਾ ਹੈ, ਭੈਣ ਹੈ, ਹੈ।
ਘਰ ਸਾਰੀ ਫੈਮਿਲੀ ਹੈਗੀ ਹੈ, ਭੈਣ ਹੈਗੀ ਹੈ। ਹਾਂ, ਚਲੋ ਸ਼ੁਕਰਾਨਾ।
ਤੁਹਾਡੀ ਕਿਹੜੀ ਬੋਲੀ ਤੁਸੀਂ ਬੋਲਦੇ ਹੋ?
ਹਾਂਜੀ, ਉਰਦੂ।
ਉਰਦੂ ਬੋਲਦੇ ਹੋ?
ਉਰਦੂ ਵੀ ਬੋਲੀ ਜਾਂਦੀ ਹੈ,
ਉਰਦੂ ਨਹੀਂ ਬੋਲਦੇ, ਹੋਰ ਹੀ ਭਾਸ਼ਾ ਤੁਹਾਡੀ। ਇਹ ਅਲੱਗ ਤੇ ਨਹੀਂ ਤੁਹਾਡੀ ਬਾਜੀਗਰ ਵਾਲੀ ਭਾਸ਼ਾ ਤੇ ਨਹੀਂ?
ਇਹ ਗੁੱਜਰ ਬੋਲੀ ਬੋਲਦੇ।
ਗੁੱਜਰ ਗੁੱਜਰ ਵਾਲੀ ਹੈ,
ਗੁੱਜਰ ਵਾਲੀ, ਗੁਜਰਾਂ ਵਾਲੀ।
ਹਾਂਜੀ।
ਅੱਛਾ, ਗੁਜਰੀ ਬੋਲਦੇ ਹੋ ਤੁਸੀਂ।
ਗੋਜਰੀ ਬੋਲੀ।
ਇਹ ਉਰਦੂ ਨਹੀਂ ਹੁੰਦੀ, ਹੋਰ ਹੀ ਅਲੱਗ ਹੀ ਹੁੰਦੀ ਹੈ ਨਾ। ਇਹਦਾ ਕੋਈ ਕਾਇਦਾ ਵੀ ਹੁੰਦਾ ਤੁਹਾਡਾ ਕਿ ਫਿਰ ਤੁਸੀਂ ਆਪਣੀ ਅਲੱਗ ਹੀ ਬੋਲਦੇ ਬੋਲਦੇ ਬੋਲਣ ਵਾਲੀ ਸਿੱਖ
ਇਹ ਜੀ ਕੁਦਰਤੀ ਬੋਲੀ ਇਹ ਕੁਦਰਤੀ ਹੈ।
ਕੁਦਰਤੀ ਬੋਲੀ ਹੈ।
ਪਰਮਾਤਮਾ ਵੱਲੋਂ, ਪਰਮਾਤਮਾ ਵੱਲੋਂ ਆਈ ਹੋਈ ਬੋਲੀ, ਇੱਕ ਦੂਜੇ ਨਾਲ ਬੋਲ ਕੇ ਸਿੱਖਦੇ ਨੇ ਮੈਨੂੰ ਲੱਗਦਾ।
ਹਾਂਜੀ।
ਤੇ ਇਹ ਹੁਣ ਇਹਦਾ ਘਰ ਕਿਹੜੀ ਕਿਹੜੀ ਥਾਂ ਹੈਗਾ?
ਇਹਦਾ ਹੈਗਾ ਹਾਜੀਪੁਰ।
ਹਾਜੀਪੁਰ,
ਇਹ ਕਿੱਥੇ ਪੈ ਜਾਂਦਾ?
ਇਹ ਦਸੂਹਾ ਮੁਕੇਰੀਆਂ ਗੱਲ ਹੈ ਜੀ, ਹੁਸ਼ਿਆਰਪੁਰ ਲਾਗੇ।
ਹੁਸ਼ਿਆਰਪੁਰ ਦਾ।
ਹੁਸ਼ਿਆਰਪੁਰ ਲਾਗੇ।
ਤੇ ਤੁਹਾਡਾ ਤੁਸੀਂ ਕਿੱਥੇ?
ਇਹ ਰੋਪੜ ਚ।
ਅਸੀਂ ਰੋਪੜ ਹੈ ਜੀ।
ਤੁਸੀਂ ਰੋਪੜ।
ਹਾਂਜੀ।
ਚਲੋ
ਅੱਛਾ, ਤੁਸੀਂ ਇਹਨੂੰ ਲੈ ਕੇ ਹੁਣ ਫਿਰ ਉੱਥੇ ਪਹੁੰਚਾਓਗੇ ਇਹਨੂੰ?
ਇਹਨੂੰ ਲੈ ਜਾਣਾ ਅੱਜ ਰੋਪੜ, ਇੱਕ ਦੋ ਦਿਨ ਭੈਣ ਨੂੰ ਮਿਲੂਗਾ, ਉੱਥੇ ਨਿਆਣਿਆਂ ਕੋਲ ਰਹੂਗਾ, ਫਿਰ ਮੰਮੀ ਕੋਲ ਜਾਊਗਾ ਉੱਥੇ ਹਾਜੀਪੁਰ।
ਫਿਰ ਚਲਾ ਫਿਰ ਹਾਜੀਪੁਰ।
ਹਾਂ, ਫਿਰ ਹਾਜੀਪੁਰ ਜਾਏਗਾ।
ਹਾਂਜੀ
ਠੀਕ ਹੈ, ਫਿਰ ਸਾਨੂੰ ਛੱਡ ਜਾਣਾ,
ਪਠਾਨਕੋਟ ਵਾਲੇ ਪਾਸੇ ਪੈਂਦਾ ਹਾਜੀਪੁਰ।
ਹਾਂਜੀ ਹਾਂਜੀ।
ਇਹ ਨਹੀਂ, ਚੱਲੋ ਤੂੰ।
ਅਸੀਂ ਵੀ ਚੱਲੀਏ। ਕਹਿੰਦੇ ਤੁਸੀਂ ਵੀ ਚੱਲੋ।
ਸਾਨੂੰ ਲੈ ਜਾ ਨਾਲ।
ਚਲੋ ਮਹਾਰਾਜ ਦਾ ਤਰਸ ਹੈਗਾ।
ਸਾਨੂੰ ਰੱਖੇਗਾ ਉੱਥੇ ਕਿੰਨੇ ਦਿਨ?
ਜਿੰਨੇ ਦਿਨ ਰਹੋਗੇ।
ਜਿੰਨੇ ਦਿਨ ਮਰਜ਼ੀ ਰਹੋ। ਚਲੋ ਬਹੁਤ।
ਚਲੋ ਤੁਸੀਂ ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਕਰਨਾ, ਔਰ ਕੋਈ ਵੀ ਲੱਭਦਾ ਹੋਏ, ਕੋਈ ਵੀ ਸੜਕ ਤੇ ਅਗਰ ਨਾ ਕੋਈ ਲੋੜਵੰਦ ਦੱਸੇ ਤੇ ਸਾਡਾ ਨੰਬਰ ਹੈ 9857366381।
ਤੇ।
381।
ਸ਼ੁਕਰਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।